ਜੇਕਰ ਤੁਸੀਂ ਵੀ ਬੇਖੌਫ ਹੋ ਕੇ ਵੱਡੀ ਗਿਣਤੀ ਦੇ ਵਿੱਚ ਨਗਦੀ ਜਾਂ ਫਿਰ ਸੋਨੇ ਦੇ ਗਹਿਣੇ ਲੈ ਕੇ ਆਪਣੇ ਘਰ ਨੂੰ ਵਾਪਸ ਜਾਂਦੇ ਹੋ ਜਾਂ ਫਿਰ ਆਪਣੇ ਸ਼ੋਰੂਮ ਤੇ ਜਾਂਦੇ ਹੋ, ਤਾਂ ਫਿਰ ਇਸ ਵੀਡੀਓ ਨੂੰ ਜ਼ਰਾ ਧਿਆਨ ਨਾਲ ਦੇਖ ਲਿਓ, ਦੇਖਿਓ ਕਿਤੇ ਤੁਹਾਡੇ ਨਾਲ ਕੁਝ ਅਜਿਹਾ ਨਾ ਹੋ ਜਾਵੇ। ਮਾਮਲਾ ਲੁਧਿਆਣਾ ਤੋਂ ਸਾਹਮਣੇ ਆਇਆ। ਲੁਧਿਆਣਾ ਦੇ ਵਿੱਚ ਉਸ ਵੇਲੇ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ ਜਦੋਂ ਲੁਧਿਆਣਾ ਦੇ ਵਿੱਚ ਇੱਕ ਜਵੈਲਰ ਦੇ ਨਾਲ ਲੁੱਟ ਹੋਈ ਹੈ। ਜਦੋਂ ਉਹ ਆਪਣੇ ਘਰ ਜਾ ਰਿਹਾ ਸੀ ਤਾਂ ਬਾਈਕ ਸਵਾਰ ਮੁੰਡਿਆਂ ਨੇ ਉਸ ਨੂੰ ਘੇਰ ਲਿਆ ਅਤੇ ਪਿਸਤੌਲ ਦੀ ਨੋਕ ਦੇ ਉੱਤੇ 2 ਲੱਖ ਕੈਸ਼ ਅਤੇ ਗਹਿਣਿਆਂ ਦੇ ਨਾਲ ਭਰਿਆ ਬੈਗ ਲੁੱਟ ਕੇ ਫਰਾਰ ਹੋ ਗਏ ਤੇ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਮੌਕੇ ਤੇ ਪੁਲਿਸ ਵੀ ਪਹੁੰਚੀ। ਨਜ਼ਰ ਤਸਵੀਰਾਂ ਤੇ ਮਾਰਦੇ ਤੇ ਫਿਰ ਸੁਣਦੇ ਹਾਂ ਕਿ ਪੀੜਤ ਜਵੈਲਰ ਦਾ ਕੀ ਕਹਿਣਾ।
ਕੀ ਜੀ ਤੁਹਾਡਾ?
ਵਿਜੇ ਕੁਮਾਰ ਜੀ।
ਕੀ ਦੁਕਾਨ, ਕਿਹੜੀ ਦੁਕਾਨ, ਕਿਹੜੀ?
ਸ਼ਗਨ ਜਵੈਲਰ।
ਕੀ ਹੋਇਆ ਕੀ ਅੱਜ?
ਮੈਂ ਦੁਕਾਨ ਵਧਾ ਕੇ ਲੌਕ ਕਰਕੇ ਇੱਦਾਂ ਇੱਥੋਂ ਰੋਡ ਕ੍ਰੋਸ ਕੀਤੀ ਆ, ਗਲੀ ਦੇ ਕੋਰਨਰ 'ਤੇ ਦੋ ਮੁੰਡੇ ਖੜ੍ਹੇ ਸੀਗੇ, ਮੋਟਰਸਾਈਕਲ ਸਟਾਰਟ ਸੀਗਾ ਅਤੇ ਹੈਲਮਟ ਲਿੱਤਾ ਸੀ ਇੱਕ ਨੇ। ਮੈਂ ਜਿੱਦਾਂ ਅੱਗੇ ਨਿਕਲ ਗਿਆ ਦੋ ਕਦਮ, ਉਹਨੇ ਮੇਰੇ ਬੈਗ ਨੂੰ ਹੱਥ ਪਾਇਆ। ਜਦੋਂ ਮੈਂ ਦੇਖਿਆ ਬਸ ਮੇਰੇ ਤਾਂ ਉਹਨੇ ਨਾਲ ਹੀ ਪਿਸਟਲ ਰੱਖਤੀ, ਬੈਗ ਫੜ ਲਿਆ। ਜਦੋਂ ਮੈਂ ਉਹਨਾਂ ਨੂੰ ਫੜਨ ਵਾਸਤੇ ਭੱਜਿਆ ਤਾਂ ਨਿਕਲ ਗਏ ਫਟਾਫਟ।
ਤੇ ਜਿਹੜੇ ਯੁਵਕ ਸੀ ਉਹਨਾਂ ਦੇ ਮੂੰਹ ਢੱਕੇ ਹੋਏ ਸੀ ਜਾਂ ਖੁੱਲੇ ਸੀ?
ਇੱਕ ਦੇ ਹੈਲਮਟ ਲਿੱਤਾ ਹੋਇਆ ਸੀਗਾ ਜੀ, ਦੂਸਰਾ ਤਾਂ ਅੱਧੀ ਸੀਗਾ ਬਸ।
ਮੋਟਰਸਾਈਕਲ ਦੇ ਨੰਬਰ ਪਲੇਟ ਲੱਗੀ ਹੋਈ ਸੀ?
ਸੋਚ ਨਹੀਂ ਪਤਾ ਜੀ, ਧਿਆਨ ਹੀ ਗਿਆ ਹੈਗਾ।
ਧਿਆਨ ਹੀ ਨਹੀਂ ਗਿਆ। ਇਹ ਕੀ ਬੈਗ ਦੇ ਵਿੱਚ ਕੀ ਕੁਝ ਸੀਗਾ?
ਬੈਗ 'ਚ ਕੈਸ਼ ਸੀਗਾ ਜੀ ਮੇਰਾ ਅਤੇ ਬਾਕੀ ਕ੍ਰੈਡਿਟ ਕਾਰਡ, ਡੈਬਿਟ ਕਾਰਡ ਹੋਰ ਸੀ। ਇਹ 8:45 ਦੀ ਹੈ ਜੀ। 8:45।
ਲਗਭਗ ਕਿੰਨੀ ਕੁ ਨਗਦੀ ਹੋ ਸਕਦੀ ਬੈਗ ਦੇ ਵਿੱਚ?
2 ਕੁ ਲੱਖ।
ਕੋਈ ਜੁਐਲਰੀ ਵਗੈਰਾ ਕੁਛ ਹੈਗੀ ਵਿੱਚ ਉਹਦੇ 'ਚ?
ਮੇਰੇ ਵੀ ਹੁਣ ਨਾਲ ਧਿਆਨ 'ਚ ਨਹੀਂ ਹੈਗਾ, ਥੋੜ੍ਹਾ ਬਹੁਤਾ ਸਮਾਨ ਸੀ।
ਪੁਲਿਸ ਨੂੰ ਕਿੰਨੀ ਦੇਰ ਬਾਅਦ ਘਟਨਾ ਦੀ ਸੂਚਨਾ ਮਿਲੀ ਔਰ ਕਿੰਨੀ ਦੇਰ ਬਾਅਦ ਪੁਲਿਸ ਇੱਥੇ ਪਹੁੰਚੀ ਹੈ ਮੌਕੇ ਤੇ?
ਪੁਲਿਸ ਨੂੰ ਮੈਂ ਦੇ ਦਿੱਤੀ ਜੀ, ਉਹਨਾਂ ਨੇ ਬੜਾ 15-20 ਮਿੰਟ ਬਾਅਦ ਕਾਲ ਕਰਤੀ ਸੀਗੀ। ਓਕੇ। ਅਤੇ ਆ ਗਏ ਸੀਗੇ 20 ਕੁ ਮਿੰਟ ਬਾਅਦ ਜੀ।
ਕਿਸੇ ਵਿੱਚ ਸ਼ੱਕ ਵਗੈਰਾ?
ਹਾਂਜੀ।
ਕਿਸੇ ਵਿੱਚ ਸ਼ੱਕ?
ਨਹੀਂ ਜੀ, ਨਹੀਂ।
ਕੋਈ ਤੁਸੀਂ ਕੋਈ ਇਹ ਘਟਨਾ ਕੋਈ ਸੀਸੀਟੀਵੀ ਕੈਮਰੇ 'ਚ ਕੋਈ ਆਈ ਹੋਵੇ?
ਰੋਡ 'ਤੇ ਲੱਗੇ ਆ, ਹੁਣ ਦੇਖੋ ਉਹਨਾਂ 'ਚੋਂ ਪਤਾ ਲੱਗੂਗਾ, ਰੋਡ 'ਤੇ ਲੱਗੇ ਹੋਏ ਕੈਮਰੇ।
ਕੋਈ ਕਿਸੇ ਤੇ ਸ਼ੱਕ ਹੋਵੇ, ਕੋਈ ਪੁਰਾਣਾ ਕੋਈ ਬੁਰਾ ਜਾਂ ਕੋਈ ਨੋਨ ਤੋਂ ਕੋਈ ਬੰਦਾ ਹੁੰਦਾ?
ਨਹੀਂ ਜੀ।
ਕੋਈ ਐਸਾ ਨਹੀਂ ਹੈ।
ਉੱਥੇ ਸੂਚਨਾ ਮਿਲਦੇ ਸਾਰ ਹੀ ਥਾਣਾ ਪੁਲਿਸ ਮੌਕੇ ਤੇ ਪਹੁੰਚੀ ਤੇ ਉਹਨਾਂ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਕਿਹਾ ਗਿਆ ਕਿ ਜਲਦ ਆਰੋਪੀਆਂ ਦੀ ਪਹਿਚਾਣ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਸਰ, ਕੀ ਮਾਮਲਾ ਕੀ ਹੈ ਜੀ?
ਮਾਮਲਾ ਅੱਜ ਸ੍ਰੀ ਵਿਜੇ ਕੁਮਾਰ ਪੁੱਤਰ ਸ੍ਰੀ ਹਰੀਸ਼ ਚੰਦਰ ਆਪਣੀ ਸ਼ਗਨ ਪੈਲਸ, ਸ਼ਗਨ ਜਿਊਲਰ ਦੁਕਾਨ ਸ਼ਾਪ ਬੰਦ ਕਰਕੇ ਚੱਲਿਆ ਸੀ। ਇਹਨਾਂ ਦੇ ਹੱਥ ਦੇ ਵਿੱਚ ਬੈਗ ਸੀ। ਦੋ ਨਾਮਲੂਮ ਵਿਅਕਤੀ ਮੋਟਰਸਾਈਕਲ ਤੇ ਆਏ, ਇਹਨਾਂ ਦੇ ਕੋਲ ਰੁਕ ਗਏ, ਜਿਹੜੇ ਉਹਨਾਂ ਨੇ ਦੱਸਿਆ ਇਹਨਾਂ ਇਹ ਕੋਈ 8:45 ਦੀ ਗੱਲ ਆ, 8:45 ਦੀ।
ਜੀ। ਜੀ।
ਜਦੋਂ ਸਾਨੂੰ ਉਹਦੇ ਫੋਨ ਚੱਲ ਗਿਆ, ਅਸੀਂ ਮੌਕੇ ਤੇ ਆ ਗਏ ਹਾਂ। ਹੁਣ ਇਹਦੀ ਜਾਣਕਾਰੀ ਸਾਰੀ ਤਫਤੀਸ਼ ਕਰਦੇ ਹਾਂ।
ਕੀ ਲੈ ਕੀ ਗਏ ਨੇ ਇਹਨਾਂ ਕੋਲੋਂ?
ਇਹ ਇਹਨਾਂ ਦੇ ਦੱਸਣ ਮੁਤਾਬਕ ਇਹ ਕਹਿੰਦੇ ਜੀ 2 ਲੱਖ ਰੁਪਈਆ ਸੀ ਵਿੱਚ, ਇੱਕ ਮੋਬਾਈਲ ਸੀ ਬੈਗ ਦੇ ਵਿੱਚ।
ਤੇ ਜਿਹੜੇ ਆਰੋਪੀ ਸੀ ਉਹਨਾਂ ਕੋਲੋਂ ਕੀ ਕੋਈ ਹਥਿਆਰ ਕਿਹੜਾ ਸੀਗਾ?
ਉਹਨਾਂ ਕੋਲ ਹਥਿਆਰੇ, ਵੈਪਨ, ਪਿਸਟਲ ਵਗੈਰਾ ਦੱਸਦੇ ਜੀ। ਕੋਈ ਪਿਸਟਲ ਹੀ।
ਓਕੇ, ਕੋਈ ਸੀਸੀਟੀਵੀ ਕੈਮਰੇ ਦੀ ਕੋਈ ਫੁਟੇਜ ਆਈ?
ਹੁਣ ਸੀਸੀਟੀਵੀ ਵੇਖਾਂਗੇ ਜੀ, ਸਾਰੀ ਜਾਂਚ ਕਰਦੇ ਹਾਂ।
ਤਾਂ ਦੇਖਿਆ ਜਾਵੇ ਤਾਂ ਲੁੱਟਾਂ ਖੋਹਾਂ ਕਰਨ ਵਾਲੇ ਲੁਟੇਰੇ ਜਾਂ ਫਿਰ ਚੋਰ ਇੰਨੇ ਬੇਖੌਫ ਹੋ ਚੁੱਕੇ ਨੇ ਕਿ ਉਹਨਾਂ ਨੂੰ ਕਿਸੇ ਵੀ ਕਾਨੂੰਨ ਦਾ ਤੇ ਕਿਸੇ ਦਾ ਡਰ ਹੀ ਨਹੀਂ ਅਤੇ ਉਹਨਾਂ ਦੇ ਵੱਲੋਂ ਸ਼ਰੇਆਮ ਅਜਿਹੀਆਂ ਵਾਰਦਾਤਾਂ ਕੀਤੀਆਂ ਜਾ ਰਹੀਆਂ ਨੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।